ਚਾਹੇ ਕਿਸੇ ਮੁਲਕ ਦੀ ਗੱਲ ਕਰ ਲਓ, ਉੱਥੇ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਛੁੱਟੀ ਵਾਲੇ ਜਿਹੜੇ 2 ਦਿਨ ਹੁੰਦੇ ਨੇ, ਸ਼ਨੀਚਰਵਾਰ ਤੇ ਐਤਵਾਰ, ਉਹਨਾਂ ਨੂੰ ਵਿਸ਼ੇਸ਼ ਪ੍ਰਬੰਧ ਕਰਨੇ ਪੈਂਦੇ ਨੇ। ਲੰਗਰ ਪਾਣੀ ਦੇ ਵੀ ਵਿਸ਼ੇਸ਼ ਪ੍ਰਬੰਧ ਹੁੰਦੇ ਨੇ, ਦੀਵਾਨਾਂ ਦੇ, ਕਥਾ ਵੀ, ਕੀਰਤਨ ਵੀ, ਢਾਡੀ ਦਰਬਾਰ ਵੀ। ਉਹਨਾਂ ਨੂੰ ਪਤਾ ਹੈ ਵੀ ਇਹ 2 ਦਿਨ ਸੰਗਤ ਬਹੁਤ ਗਿਣਤੀ 'ਚ ਆਉਣੀ ਹੈ। ਹੁਣ 20-30 ਕਿਲੋਮੀਟਰ ਪੈਂਡਾ ਤੈਅ ਕਰਕੇ ਵੀ ਜਾਂਦੇ ਐ। ਆਪਣੇ ਇੱਥੇ ਪਿੰਡਾਂ ਦੇ ਵਿੱਚ ਛੇ-ਛੇ ਗੁਰਦੁਆਰੇ ਹੁੰਦੇ ਨੇ, ਨਾਲ ਕੰਧ ਲੱਗਦੀ ਹੁੰਦੀ, ਫੇਰ ਵੀ ਨਹੀਂ ਜਾ ਕੇ ਰਾਜੀ ਆਪਾਂ, ਫੇਰ ਵੀ ਨਹੀਂ ਮੱਥਾ ਟੇਕ ਕੇ ਰਾਜੀ ਆਪਾਂ। ਅਸਲ ਦੇ ਵਿੱਚ ਸਾਡਾ ਹਾਲ ਪਤਾ ਕਿਹੋ ਜਿਹਾ ਹੋ ਗਿਆ? ਕਹਿੰਦੇ ਗੁਰਦੁਆਰਾ ਸਾਹਿਬ ਦੇ ਨੇੜੇ ਹੀ ਇੱਕ ਦਾ ਘਰ ਸੀ, ਪਰ ਕਦੇ ਗੁਰਦੁਆਰੇ ਮੱਥਾ ਟੇਕਣ ਨਹੀਂ ਸੀ ਆਉਂਦਾ। ਇੱਕ ਦਿਨ ਉਹਦਾ ਬਲਦ ਖੁੱਲ੍ਹ ਗਿਆ, ਬਲਦ ਖੁੱਲ੍ਹ ਗਿਆ ਤੇ ਉਹ ਆ ਗਿਆ ਗੁਰਦੁਆਰਾ ਸਾਹਿਬ ਦੇ ਵਿਹੜੇ ਵਿੱਚ। ਉੱਥੇ ਗਿਆਨੀ ਜੀ ਨੇ ਫੁਲਵਾੜੀ ਲਾਈ ਹੋਈ ਸੀ, ਫੁੱਲ ਬੂਟੇ ਲਾਏ ਹੋਏ ਸੀ, ਤੇ ਉਹ ਬਲਦ ਨੇ ਖਰਾਬ ਕਰ ਦਿੱਤੇ ਜੀ, ਫੁੱਲ ਬੂਟੇ ਖਰਾਬ ਹੋ ਗਏ ਜੀ। ਉਹ ਹੁਣ ਬਲਦ ਨੂੰ ਲੈਣ ਵਾਸਤੇ ਆਇਆ ਤੇ ਗਿਆਨੀ ਜੀ ਗੁੱਸੇ ਹੋਏ, ਬਾਬਾ ਜੀ ਗੁੱਸੇ ਹੋਏ। ਉਹ ਕਹਿੰਦੇ, ਤੁਸੀਂ ਪਸ਼ੂ ਬੰਨ੍ਹ ਕੇ ਨਹੀਂ ਰੱਖਦੇ, ਸਾਡੀ ਫੁਲਵਾੜੀ ਖਰਾਬ ਕਰ ਦਿੱਤੀ। ਉਹ ਵਿਚਾਰਾ ਮੋਹਰਿਓਂ ਕੀ ਕਹਿੰਦਾ ਜੀ? ਕਹਿੰਦਾ, ਬਾਬਾ ਜੀ, ਇਹ ਤੇ ਪਸ਼ੂ ਐ, ਇਹਨੂੰ ਕੀ ਪਤਾ ਕਿੱਥੇ ਆਉਣਾ, ਕਿੱਥੇ ਨਹੀਂ ਆਉਣਾ। ਮੈਂ ਆਇਆ ਕਦੇ? ਇਹ ਪਸ਼ੂ ਐ, ਇਹਨੂੰ ਕੀ ਪਤਾ? ਮੈਂ ਇਹਨੂੰ ਦੇਖਿਆ ਕਦੇ ਗੁਰਦੁਆਰੇ ਆਏ ਨੂੰ? ਆਪਣਾ ਵੀ ਹਾਲ ਕਿਤੇ ਕਿਤੇ ਉਦਾਂ ਦਾ ਹੀ ਹੈ ਜੀ। ਅੰਦਰ ਪ੍ਰੇਮ ਹੋਵੇ ਤੇ ਫਿਰ ਦੂਰੀ ਦੀ ਵੀ ਕੋਈ ਗੱਲ ਨਹੀਂ ਜੀ, ਫਿਰ ਕਿਲੋਮੀਟਰਾਂ ਦੂਰ ਜਾਣਾ ਪੈ ਜਾਏ, ਫਿਰ ਵੀ ਸਿੱਖ ਦਰਸ਼ਨਾਂ ਨੂੰ ਜਾਂਦਾ ਹੈ।